ਸ਼ਾਇਦ ਲੱਗ ਗਿਆ ਹੋਣਾ ਪਤਾ ਤੁਹਾਨੂੰ।
Very good.
ਇੱਕ ਵਾਰੀ ਮੋਢਾ ਖਾਲੀ ਨਹੀਂ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 7-8 ਸਾਲਾਂ ਤੋਂ ਤੁਹਾਡੀ ਸੇਵਾ ਨਿਭਾ ਰਿਹਾ GK Yoga Centre and Sports Academy Gidderbaha. ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਬਾਕਸਿੰਗ ਕਰੇ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਸਿਹਤਮੰਦ ਰਹੇ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਬੁਰੀ ਸੰਗਤ ਵਿੱਚ ਨਾ ਰਲੇ ਤੇ ਆਪਣੇ ਸਮੇਂ ਦਾ ਸਹੀ ਇਸਤੇਮਾਲ ਕਰੇ, ਤਾਂ ਸਾਡੇ ਨਾਲ ਸੰਪਰਕ ਕਰਨਾ ਨਾ ਭੁੱਲਣਾ। ਸਾਡੇ ਨੰਬਰ ਸਕਰੀਨ ਦੇ ਉੱਤੇ ਦਿੱਤੇ ਹਨ, ਤੁਸੀਂ ਕਿਸੇ ਵੀ ਟਾਈਮ ਡਾਇਲ ਕਰ ਸਕਦੇ ਹੋ। ਤੇ ਨਵੇਂ ਸੈਸ਼ਨ ਦੇ ਲਈ ਨਵੇਂ ਬੱਚਿਆਂ ਦੀ ਐਂਟਰੀਆਂ ਚੱਲ ਰਹੀਆਂ ਹਨ, ਸੋ ਸੰਪਰਕ ਕਰੋ। Back side Reno Gym, GK Yoga Centre and Sports Academy Gidderbaha. ਧੰਨਵਾਦ।
ਇੱਕ ਵਾਰੀ ਮੋਢਾ ਖਾਲੀ ਨਹੀਂ ਜਾਣਾ ਚਾਹੀਦਾ।